ਲੈ ਬਾਈ, ਤੁਹਾਨੂੰ ਇੱਕ ਬੰਦੇ ਨਾਲ ਮਿਲਾਉਣੇ ਆ ਤੇ ਵੀਰ ਬਣ ਕੇ ਨਾ ਵੀਡੀਓ ਨੂੰ ਸਕਿਪ ਨਾ ਕਰਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਨਹੀਂ ਬੇਸ਼ੱਕ ਆਪਾਂ ਨੂੰ ਅਨਫੋਲੋ ਵੀ ਕਰ ਦਿਓ, ਕੋਈ ਦਿੱਕਤ ਨਹੀਂ, ਠੀਕ ਹੈ। ਇਹ ਆਪਾਂ ਵੀਡੀਓ ਬਣਾ ਰਹੇ ਹਾਂ ਹੋਟਲ ਦੀ, ਠੀਕ ਹੈ। ਆਦੇਸ਼ ਮੈਡੀਕਲ ਦੇ ਕੋਲ ਹੋਟਲ ਹੈਗਾ, ਠੀਕ ਹੈ। ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ। ਜੇ ਤੁਹਾਨੂੰ ਗੱਲਬਾਤ 'ਚ ਦਮ ਲੱਗਿਆ ਤਾਂ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦੇਣਾ, ਠੀਕ ਹੈ। ਨਹੀਂ ਕੋਈ ਦਿੱਕਤ ਨਹੀਂ ਬਾਈ, ਹਨਾ, ਨਹੀਂ ਸਕਿਪ ਕਰ ਦਿਓ, ਵੈਸੇ ਪਹਿਲਾਂ ਸਕਿਪ ਨਾ ਕਰਿਓ, ਠੀਕ ਹੈ। ਇਹ ਹੋਟਲ ਜੇਬੀ ਹੋਮਲੈਂਡ ਆ ਬਾਈਆਂ ਦਾ ਤੇ ਇਹ ਵੀਰ ਹੈਗਾ ਆਪਣਾ ਅਮਨ ਬਾਈ। ਬਾਈ ਸਤਿ ਸ਼੍ਰੀ ਅਕਾਲ ਜੀ। ਤੇ ਬਾਈ ਸੁਖਜਿੰਦਰ ਬਾਈ, ਕੀ ਹਾਲ ਹੈ ਜੀ? ਇਹ ਹੋਟਲ ਆਪਣਾ ਹੀ ਹੈਗਾ?
ਵਧੀਆ ਜੀ, ਆਪਣੀ ਆ।
ਤੇ ਬਾਈ ਤੁਸੀਂ ਇੱਕ ਇੱਥੇ ਤੁਹਾਡੇ ਕੋਲ ਉਦੋਂ ਵੀ ਬੰਦਾ ਆਇਆ ਸੀਗਾ ਤੁਹਾਡੇ ਕੋਲੇ, ਸਾਨੂੰ ਉਹਦੇ ਬਾਰੇ ਦੱਸਿਓ, ਮਰੀਜ਼ਾਂ ਬਾਰੇ ਜਿਹੜੇ ਤੁਹਾਡੇ ਕੋਲੇ ਆਦੇਸ਼ ਮੈਡੀਕਲ ਆ ਜਿਹੜਾ, ਤੇ ਉਹਦੇ ਬਾਰੇ ਤੁਸੀਂ ਉਦੋਂ ਕਹਿੰਦੇ ਸੀਗੇ ਵੀ ਆਪਾਂ ਕੋਈ ਗੱਲਬਾਤ ਕਰਨੀ ਹੈ, ਤੇ ਕੀ ਗੱਲਬਾਤ ਹੈ ਜੀ ਉਹ ਦੱਸਿਓ ਸਾਨੂੰ।
ਹਾਂਜੀ, ਠੀਕ ਹੈ ਜੀ। ਗੱਲਬਾਤ ਆਏ ਆ ਜੀ, ਮਤਲਬ ਕਿ ਜਿਹੜੇ ਵੀ ਆਦੇਸ਼ 'ਚ ਪੇਸ਼ੈਂਟ ਆਉਂਦੇ ਆ, ਉਹਨਾਂ ਨਾਲ ਜਿਹੜੇ ਹੁੰਦੇ ਨੇ ਹਨਾ, ਉਹਨਾਂ ਦੇ ਪਹਿਲੀ ਵਕਤ ਪਿਆ ਹੋਇਆ ਬਾਈ, ਉਹਨਾਂ ਵਾਸਤੇ ਅਸੀਂ ਬਾਈ ਰੂਮ ਫ੍ਰੀ ਦਿੰਦੇ ਆ।
ਜੀ ਬਾਈ। ਜੀ ਬਾਈ। ਹਾਂਜੀ ਬਾਈ ਜੀ। ਹਾਂਜੀ, ਠੀਕ ਹੈ ਜੀ।
ਠੀਕ ਹੈ, ਮਤਲਬ ਜਿਹੜੇ ਪੇਸ਼ੈਂਟ ਦੇ ਨਾਲ ਆਉਂਦੇ ਉੱਥੇ ਬਾਈ ਖਾਣ ਪੀਣ ਦਾ ਕੋਈ ਪ੍ਰਬੰਧ ਨਹੀਂ, ਸੌਣ ਦਾ ਕੋਈ ਪ੍ਰਬੰਧ ਨਹੀਂ।
ਮਤਲਬ ਇਕੱਲੇ ਪੇਸ਼ੈਂਟ ਨਹੀਂ, ਜਿਹੜੇ ਉਹਦੇ ਨਾਲ ਵੀ ਰਹਿਣ ਸਹਿਣ ਵਾਲੇ ਬੰਦੇ ਵੀ ਹੁੰਦੇ ਆ।
ਹਾਂ ਹਾਂ, ਜਿਹੜੇ ਨਾਲ ਆਉਂਦੇ ਰਹਿਣ ਸਹਿਣ ਵਾਲੇ ਉਹੀ ਆ।
ਹਾਂਜੀ ਹਾਂ, ਠੀਕ ਹੈ ਜੀ, ਠੀਕ ਹੈ।
ਪੇਸ਼ੈਂਟ ਤਾਂ ਚਲੋ ਉੱਥੇ ਹੁੰਦਾ ਯਾਰ, ਆਈਸੀਯੂ 'ਚ ਹੁੰਦਾ, ਵੈਂਟੀ ਤੇ ਹੁੰਦਾ, ਉਹ ਤਾਂ ਤੁਹਾਨੂੰ ਪਤਾ ਆਪਣੇ ਕੋਲ ਕੋਈ ਹੱਲ ਹੀ ਹੈ ਨਹੀਂਗਾ ਹਨਾ।
ਨਹੀਂ ਉਹ ਤਾਂ ਬਈ ਸਾਰੇ ਹੀ ਦੇ ਦੇਣਗੇ ਯਾਰ, ਜਿਹੜੇ ਵੀ ਮਤਲਬ ਹੁਣ ਕੋਈ ਹੋਰ ਵੀ ਹੋਟਲ ਵਾਲੇ ਹੈਗੇ ਆ ਤੇ ਪੇ- ਉਹ ਤਾਂ ਜੇ ਬੰਦੇ ਨੇ ਰਹਿਣਾ ਹੈਗਾ ਉਹ ਤਾਂ ਹੋਰਾਂ ਕੋਲੇ ਵੀ ਲੈ ਲੂਗਾ, ਤੁਹਾਡੇ ਕੋਲੇ ਕੀ ਖਾਸ ਹੈ ਇਹ ਜਿਹਾ?
ਹਾਂ ਹਾਂਜੀ, ਖਾਸ ਤਾਂ ਐਂ ਆ ਬਾਈ, ਬਸ ਇੱਕ ਸਾਨੂੰ ਅੰਦਰੋਂ ਹਮਦਰਦੀ ਆ ਉਹਨਾਂ ਨਾਲ ਯਾਰ।
ਨਹੀਂ ਮਤਲਬ ਜੇ ਪੈਸੇ ਤਾਂ ਹੁਣ ਸਾਰੇ ਹੀ ਲਈ ਜਾਂਦੇ ਕਿ ਪੈਸੇ ਲੈ ਕੇ ਤਾਂ ਮਤਲਬ ਤੁਸੀਂ ਫ੍ਰੀ ਦੇ ਰਹੇ ਹੋ ਵੀ ਕੋਈ ਬੰਦਾ ਨਹੀਂ ਵੀ ਇੱਕ ਦਿਨ ਵਾਸਤੇ ਕਿ ਕਿੰਨ- ਇੱਕ ਦਿਨ ਵਾਸਤੇ ਕਿ ਕਿੰਨੇ ਦਿਨਾਂ ਵਾਸਤੇ?
ਪੈਸਿਆਂ ਦਾ ਆਪਣਾ ਮਤਲਬ ਨਹੀਂ ਬਾਈ ਉਹਨਾਂ ਦਾ, ਫ੍ਰੀ ਦੇ ਰਹੇ ਆ, ਸਾਨੂੰ ਕੋਈ ਚੱਕਰ ਨਹੀਂ ਹੈਗਾ ਬਾਈ ਪੈਸੇ ਨਾਲ। ਹਾਂ, ਪਹਿਲੀ ਰੱਬ ਨੇ ਵਕਤ ਪਾਇਆ ਉਹਨਾਂ ਤੇ ਯਾਰ। ਉਹ ਤਾਂ ਬਈ ਐ ਹੁੰਦਾ, ਹੁਣ ਇੱਕ ਦਿਨ ਵਾਸਤੇ ਤਾਂ ਕੋਈ ਪੇਸ਼ੈਂਟ ਆਉਂਦਾ ਨਹੀਂ, ਬਹੁਤ ਘੱਟ ਰੇਅਰ ਚਾਂਸ ਆ ਹਨਾ।
ਠੀਕ ਹੈ ਜੀ, ਓਕੇ,
ਠੀਕ ਆ, ਉਹ ਆਉਂਦੇ ਅਗਲਾ ਹਫਤਾ ਤਾਂ ਰੱਖਦੀ ਰੱਖਦੇ ਆ, ਠੀਕ ਆ, ਦੋ ਚਾਰ ਦਿਨ, ਹਫਤਾ ਹੋ ਗਿਆ, ਦਸ ਦਿਨ ਹੋ ਗਏ, ਉਹਨਾਂ ਦਾ ਆਪਾਂ ਕੋਈ ਪੈਸਾ ਨਹੀਂ ਲੈਂਦੇ ਬਾਈ, ਸਾਰਾ ਕੁਝ।
ਬਿਲਕੁਲ ਬਿਲਕੁਲ, ਠੀਕ ਹੈ ਜੀ, ਹਾਂਜੀ, ਓਕੇ। ਮਤਲਬ ਵੀ ਜੇ ਉਹਦਾ ਪੇਸ਼ੈਂਟ ਉੱਥੇ ਬੰ- ਭਾਵੇਂ ਪੰਜ ਦਿਨ ਦਾਖਲ ਹੈਗਾ ਤਾਂ ਪੰਜਾਂ ਦਿਨਾਂ ਦਾ ਤੁਸੀਂ ਕੋਈ ਰੁਪਿਆ ਨਹੀਂ ਲੈਣਾ।
ਹਾਂ, ਸਾਥੋਂ ਮਹੀਨਾ ਮਹੀਨਾ ਰਹਿ ਕੇ ਗਏ ਨੇ ਸਾਡੇ ਕੋਲ ਲੋਕ ਬਾਈ।
ਵਾਹ ਬਈ ਵਾਹ, ਕਿਆ ਗੱਲਬਾਤ ਆ ਬਾਈ, ਠੀਕ ਹੈ।
ਹਾਂ,
ਤੇ ਆਪਾਂ ਬਈ ਇਹ ਜੀ ਕੀ ਮਤਲਬ ਆਪਣੇ ਦਿਮਾਗ 'ਚ ਆਈ ਵੀ ਆਪਾਂ ਇਹ ਕੰਮ ਕਰਨਾ ਹੈ?
ਇਹ ਨਾ ਬਾਈ ਇਧਰ ਆਪਣੇ ਮੂਹਰੇ ਹੋਟਲ ਆ ਗਏ ਆ, ਮੂਹਰਲੇ ਚਾਰ ਹੋਟਲ ਆਪਣੇ ਹੀ ਆ।
ਠੀਕ ਹੈ। ਅੱਛਾ, ਚਾਰ ਪੰਜ ਹੋਟਲ ਤੁਹਾਡੇ ਹੋ ਰਹੇ ਆ।
ਹਾਂ, ਉਹਦੇ ਨਾਲ ਅੱਗੇ ਸ਼ੈੱਡ ਪਿਆ ਹੋਇਆ ਆਪਣੇ ਮੂਹਰਲੇ ਹੋਟਲ ਦੇ ਵੀ ਫਲੈਕਸ ਦਾ।
ਠੀਕ ਹੈ ਜੀ।
ਉੱਥੇ ਮਤਲਬ ਇੱਕ ਦਿਨ ਰਾਤ ਨੂੰ ਬੰਦਾ ਸੀਗਾ ਕਿ ਉੱਥੇ ਹੀ ਪਿਆ ਰਿਹਾ, ਕੋਈ ਰਹਿਣ ਰੂਹਣ ਨੂੰ ਥਾਂ ਹੈ ਨਹੀਂ ਸੀ, ਬਾਹਰ ਪਿਆ ਰਿਹਾ।
ਬਾਹਰ ਪਿਆ ਰਿਹਾ। ਠੀਕ ਹੈ।
ਜਦੋਂ ਅਸੀਂ ਸਵੇਰੇ ਆ ਕੇ ਦੇਖਿਆ, ਅਸੀਂ ਪੁੱਛਿਆ, ਫਿਰ ਉਹਦੇ ਕੋਲ ਪੈਸੇ ਪੂਸੇ ਹੈ ਨਹੀਂ ਸੀ ਬਾਈ ਯਾਰ।
ਨਹੀਂ ਬਾਹਰ ਪੈਣ ਦਾ ਕੀ ਕਾਰਨ ਸੀਗਾ? ਓਕੇ, ਠੀਕ ਹੈ।
ਹਾਂ, ਤੇ ਉਹ ਪਿਆ ਰਿਹਾ। ਸਵੇਰੇ ਅਸੀਂ ਦੇਖਿਆ, ਪੁੱਛਿਆ ਉਹਨੂੰ ਵੀ ਕੀ ਗੱਲਬਾਤ ਹੋਈ, ਇੱਥੇ ਕਾਹਤੋਂ ਪਿਆ? ਉਹ ਕਹਿੰਦਾ ਵੀ ਐਂ ਕਰਕੇ ਵੀ, ਕਹਿੰਦਾ ਰੂਮ ਪੁੱਛੇ ਸੀ, ਕਹਿੰਦਾ ਮਹਿੰਗੇ ਬਾਹਲੇ ਸੀਗੇ ਵੀ, ਤਾਂ ਕਰਕੇ ਕਹਿੰਦਾ ਫਿਰ ਮੈਂ ਕਿਹਾ ਚੱਲ ਵੀ ਪੈਸੇ ਪਹਿਲਾਂ ਹੀ ਬਾਹਲੇ ਲੱਗੀ ਜਾਂਦੇ ਆ, ਤੇ ਤਾਂ ਕਰਕੇ ਕਹਿੰਦਾ ਫਿਰ ਮੈਂ ਇੱਥੇ ਹੀ ਪੈ ਗਿਆ, ਕਹਿੰਦਾ ਚੱਲ ਸਹਾਰਾ ਜਿਹਾ ਸੀ, ਓਟ ਜੀ ਮਿਲ ਜਾਂਦੀ ਬੰਦੇ ਨੂੰ ਜਿਵੇਂ ਹਨਾ, ਛੱਤ ਦੀ ਕੈਮਰੇ ਕੂਮਰੇ ਲੱਗੇ ਸੀ, ਉੱਥੇ ਪਿਆ ਰਿਹਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂ, ਕੈਮਰੇ ਕੂਮਰੇ ਲੱਗੇ ਹੁੰਦੇ ਬੰਦੇ ਨੂੰ ਨਾ ਸਹਾਰਾ ਆ ਜਾਂਦਾ।
ਸਾਨੂੰ ਬਹੁਤ ਫੀਲ ਹੋਇਆ ਦੇਖ ਕੇ ਉਹਨੂੰ ਯਾਰ ਵੀ ਕੀ ਬੰਦੇ ਹਨਾ, ਕਿਵੇਂ ਦਿਨ ਕੱਟੀ ਜਾਂਦੇ ਯਾਰ।
ਹਾਂ, ਠੀਕ ਹੈ।
ਚੱਲ ਹਸਪਤਾਲਾਂ ਜਿਹੜਾ ਚੱਲੀ ਜਾਂਦਾ ਚੱਲੀ ਜਾਂਦਾ ਬਾਈ ਯਾਰ, ਪਰ ਐਂ ਜਿੰਨਾ ਕੁ ਆਪਣੇ ਤੋਂ ਹੈਲਪ ਹੁੰਦੀ ਹੈ ਕਿਸੇ ਗਰੀਬ ਬੰਦੇ ਦੀ, ਉਹਨਾਂ ਕੁ ਚਾਹੀਦਾ।
ਹਾਂਜੀ, ਨਹੀਂ ਨਹੀਂ, ਬਹੁਤ ਬਹੁਤ ਵਧੀਆ ਗੱਲ ਆ ਬਾਈ, ਠੀਕ ਹੈ।
ਹਾਂ, ਹੂੰ,
ਬਾਈ ਨੂੰ ਜਰੂਰ ਸ਼ੇਅਰ ਕਰਿਓ ਬਾਈ ਜੀ। ਆਪਾਂ ਹੋਟਲ ਦਾ ਵੀ ਨੰਬਰ ਵੀ ਦੇ ਦਿੰਦੇ ਆ ਬਾਈ ਨੂੰ ਹਨਾ, ਆਦੇਸ਼ ਮੈਡੀਕਲ ਦੇ ਕੋਲੇ ਆਉਂਦਾ ਬਾਈ। ਆਪਣਾ ਵਿਜ਼ਿਟਿੰਗ ਕਾਰਡ ਹੋਊਗਾ ਨਾ? ਹੈਗਾ ਜੀ, ਜਰੂਰ ਦਿਓ ਜੀ ਕਾਰਡ ਜਿਹੜਾ ਵੀ ਹੈਗਾ ਤੁਹਾਡੇ ਕੋਲੇ, ਤਾਂ ਕਿ ਕੱਲ ਨੂੰ ਜਿਹੜਾ ਬੰਦਾ ਆਵੇ ਕਾਲ ਵੀ ਕਰ ਸਕੇ ਤੁਹਾਨੂੰ।
ਹਾਂਜੀ, ਵਿਜ਼ਿਟਿੰਗ ਕਾਰਡ ਹੈਗਾ। ਹਾਂਜੀ, ਵਿਜ਼ਿਟਿੰਗ ਕਾਰਡ ਤੁਸੀਂ ਲੈ ਲਓ। ਨਹੀਂ ਨਹੀਂ, ਕੋਈ ਚੱਕਰ।
ਹੋਟਲ ਦਾ ਨਾਮ ਜੇਬੀ ਹੋਮਲੈਂਡ ਆ ਬਾਈ ਜੀ ਹਨਾ, ਫਰੰਟ ਤੇ ਤੁਹਾਨੂੰ ਆਪਾਂ ਦੇ ਹੈਗਾ।
ਇੱਕ ਇਲੈਵਨ ਆ ਬਾਈ ਆਪਣੇ ਹੋਟਲ ਦਾ ਨਾਮ, ਫਰੰਟ ਤੇ ਹੋਟਲ ਨੇ।
ਅੱਛਾ, ਓਕੇ, ਇਲੈਵਨ ਫਰੰਟ ਦੇ ਉੱਪਰ ਬਾਈ ਦੇ ਇਲੈਵਨ ਪੈਟਰਨ ਬਾਈ ਹਨਾ।
ਹਾਂਜੀ, ਆਪਣੇ।
ਬਾਈ ਹੁੰਦੇ ਹੈਗੇ ਇੱਥੇ, ਆਹ ਵੀਰਾ ਹੁੰਦਾ ਹੈਗਾ ਉੱਥੇ, ਸਿਕੰਦਰ ਬਾਈ ਹੈਗਾ, ਇੰਦਰ ਬਾਈ ਹੈਗਾ, ਠੀਕ ਹੈ ਬਾਈ ਜੀ। ਜਦੋਂ ਵੀ ਕੋਈ ਤੁਹਾਨੂੰ ਉੱਥੇ ਲੱਗਦਾ ਆਉਣਾ ਤਾਂ ਜਰੂਰ ਵਿਜ਼ਿਟ ਕਰਿਓ ਹਨਾ, ਠੀਕ ਹੈ ਜੀ।
ਤਾਂ ਰੱਬ ਕਰੇ ਕਿਸੇ ਤੇ ਨਾ ਹੀ ਵਕਤ ਪਵੇ ਇਹ ਜਿਹਾ ਬਾਈ, ਹਨਾ।
ਹਾਂ, ਅਸੀਂ ਤਾਂ ਕਹਿੰਦੇ ਬਾਈ ਕਹਿੰਦਾ ਵੀ ਰੱਬ ਕਿਸੇ ਦੇ ਵਕਤ ਨਾ ਪਾਵੇ, ਊਂ ਵੀ ਸਾਡੇ ਕੋਲ ਚਲੋ ਕਸਟਮਰ ਤੌਰ ਤੇ ਵੀ ਜੇ ਬੰਦਾ ਆਉਂਦਾ ਹਨਾ, ਤੇ ਪਰ ਜੇ ਫਿਰ ਵੀ ਬਾਈ ਕਿਸੇ ਦੀ ਮਜਬੂਰੀ ਹੈ ਤਾਂ ਜਰੂਰ ਬਾਈ ਕੋਲ ਆਇਓ, ਠੀਕ ਹੈ। ਬਿਨਾਂ ਕੋਈ ਬਸ ਇਮਾਨਦਾਰ ਬੰਦੇ ਆਇਓ ਬਾਈ, ਤਾਂ ਕਿ ਬਾਈਆਂ ਨੂੰ ਕੱਲ ਨੂੰ ਕਈ ਵਾਰੀ ਕੋਈ ਬਿਨਾਂ ਗੱਲ ਤੋਂ ਫਾਇਦਾ ਨਾ ਚੱਕਿਓ ਬਾਈ ਦਾ ਹਨਾ।
ਹਾਂ,
ਤੇ ਵੀਡੀਓ ਜਰੂਰ ਸ਼ੇਅਰ ਕਰ ਦਿਓ ਬਾਈ ਦੀ, ਠੀਕ ਹੈ ਜੀ। ਧੰਨਵਾਦ ਵੀਰੇ ਬਹੁਤ ਬਹੁਤ ਤੇਰਾ।
ਧੰਨਵਾਦ।